ਆਹ ਸੱਪ ਵੇਖੋ ਜੀ ਕਿੱਡਾ ਵੱਡਾ, ਫੁੱਲ ਵੱਡਾ। ਲਾਈਵ ਹੋਏ ਆ ਗੁਰੂ ਹਰਸਹਾਏ ਮੋਢੇ ਨਾਲ। ਇੱਕ ਹੋਰ ਵੀ ਹੈਗਾ ਹੈ।
ਕਰਮਾਂ ਵਾਲਿਆ ਮਿਹਰ ਕਰ, ਕਰਮਾਂ ਵਾਲਿਆ ਮਿਹਰ ਕਰ। ਜੈ ਸ਼੍ਰੀ ਭੋਲਿਆ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਨਾ ਨਾ ਨਾ, ਇਹ ਤਾਂ ਬਾਬਾ ਹੀ ਹੈ। ਵਾਹਿਗੁਰੂ ਬਾਬਾ ਕਰਮਾਂ ਵਾਲਿਆ।
ਜੈ ਸ਼੍ਰੀ ਭੋਲੇ।
ਆਹ ਤਾਂ ਆਪਣਾ ਬਾਬਾ ਹੀ ਹੈ, ਵੇਖ ਲੈ ਤੂੰ।
ਜੈ ਸ਼੍ਰੀ ਭੋਲੇ।
ਨਾ ਨਾ ਬਾਬਾ ਵਾਹਿਗੁਰੂ, ਬਾਬਾ ਵਾਹਿਗੁਰੂ, ਬਾਬਾ ਕਿਰਪਾ ਕਰ ਦੇ, ਜਿੰਨੇ ਜਿੰਨੇ ਤੇਰੇ ਦਰਸ਼ਨ ਕੀਤੇ ਨੇ ਬਾਬਾ ਕਿਰਪਾ ਕਰ ਦੇ, ਗਰੀਬਾਂ ਦੀ ਖਾਲੀ ਝੋਲੀ ਭਰ ਦੇ ਬਾਬਾ।
ਸਾਰਿਆਂ ਨਾਲੋਂ ਪਹਿਲਾਂ ਮੈਂ ਕੀਤੇ ਨੇ।
ਇਹ ਬਾਬਾ ਪੀਰ ਕਰਮਾਂ ਵਾਲਿਆ ਤਾਰ ਦੇ ਵੀ ਜਾਂਦਾ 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 ਤਾਰ ਦੇ ਬਾਬਾ। ਠੰਡ ਵਰਤਾ ਬਾਬਾ, ਠੰਡ ਵਰਤਾ ਬਾਬਾ, ਠੰਡ ਵਰਤਾ, ਠੰਡ ਵਰਤਾ ਜੀ, ਠੰਡ ਵਰਤਾ। ਜੈ ਸ਼੍ਰੀ ਭੋਲੇ, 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 ਜੈ ਸ਼੍ਰੀ ਭੋਲੇ,
ਚਲੋ ਆਓ।
ਜਾਓ ਯਾਰ।
ਜੈ ਸ਼੍ਰੀ ਭੋਲੇ।
ਅਭੀ ਤੇਰੇ ਪਿੱਛੇ ਪੈਣਾ ਹੀ ਇਹਨੇ, ਵੇਖ ਲਈ।
ਕੁਛ ਨਹੀਂ। ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ,
ਜਾ ਇੱਥੋਂ।
ਅੱਜਾ ਚੱਲਦੇ ਆ।
ਮੈਂ ਕਹਿੰਦਾ ਝਿੱਲੇ ਵਾ, ਜਾਓ ਤੂੰ, ਜਾਣ ਦੋ ਉਹਨੂੰ ਵੀ।
ਜੈ ਸ਼੍ਰੀ ਭੋਲੇ।
ਜਾਣ ਦੋ, ਚਲੋ ਜਾਓ ਤੁਸੀਂ, ਜਾਓ ਜਾਓ ਤੁਸੀਂ ਯਾਰ, ਲੱਖ ਚੱਲ ਇੱਧਰ।
ਜਾ ਜਾ।
ਜਾਓ, ਆਪੇ ਜਾਓ ਤੇ ਕਰਮਾਂ ਵਾਲਾ ਜਾਂਦਾ ਰਹੂਗਾ।
ਬਾਬੇ ਦਰਸ਼ਨ ਹੈ, ਬਾਬਾ ਗੁਰੂ ਏ।
ਸੰਨੀ ਆ ਜਾ ਵੇ।
ਉਹ ਆਪਣੇ ਵੱਲ ਉਵੇਂ ਵੇਂਹਦਾ ਪਈ। ਚੰਗਾ ਫਿਰ।